ਸਰਕਾਰੀ ਨੌਕਰੀ ਦੀ ਮੁੜ ਬਹਾਲੀ ਦੀ ਮੰਗ ਨੂੰ ਲੈ ਕੇ ਮੁੜ ਬਹਾਲ ਕੱਚੇ ਅਧਿਆਪਕ ਯੂਨੀਅਨ ਵੱਲੋਂ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਦਫ਼ਤਰ ਦੇ ਬਾਹਰ ਤਿੱਖਾ ਸੰਘਰਸ਼ ਵਿੱਢਿਆ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਜਿੱਥੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਹਰਪਾਲ ਚੀਮਾ ਤੇ ਦੋਸ਼ ਲਗਾਏ ਕਿ ਉਹਨਾਂ ਨੇ ਉਹਨਾਂ ਨਾਲ ਕੀਤਾ ਵਾਅਦਾ ਪੂਰਾ ਨਹੀਂ ਕੀਤਾ, ਜਿਸ ਦੇ ਚੱਲਦੇ ਉਹ ਹਰਪਾਲ ਚੀਮਾ ਦੇ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹਨ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਉਹ ਇਸੇ ਤਰ੍ਹਾਂ ਆਪਣਾ ਸੰਘਰਸ਼ ਜਾਰੀ ਰੱਖਣਗੇ ਅਤੇ ਜਲਦ ਹੀ ਸੜਕ ਜਾਮ ਕਰਕੇ ਵੀ ਰੋਸ ਪ੍ਰਦਰਸ਼ਨ ਕਰਨਗੇ।
ਪੰਜਾਬ ਸਰਕਾਰ ਹਾਏ ਹਾਏ, ਰੱਜ ਕੇ ਪਿੱਟੋ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ, ਰੱਜ ਕੇ ਪਿੱਟੋ ਹਾਏ ਹਾਏ, ਕੰਮ ਸਿਆਪਾ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਹੱਕ, ਸਾਡਾ ਹੱਕ,
ਹੱਕ। ਵੈਰੀਫਿਕੇਸ਼ਨਾਂ ਕਰੋ ਤੇ ਇਹਨਾਂ ਨੂੰ ਐਡਜਸਟ ਕਰੋ। ਫਿਰ 6 ਮਹੀਨੇ ਬਾਅਦ ਮੀਟਿੰਗ ਮਿਲਦੀ ਹੈ। ਬਹੁਤ ਜ਼ਿਆਦਾ ਸੰਘਰਸ਼ ਤੋਂ ਬਾਅਦ ਮੀਟਿੰਗ ਦਿੰਦੇ ਆ ਤੇ ਮੀਟਿੰਗ ਵਿੱਚ ਇੱਕੋ ਗੱਲ ਸੁਣਨ ਨੂੰ ਮਿਲਦੀ ਹੈ ਕਿ ਇਹਨਾਂ ਦੀ ਵੈਰੀਫਿਕੇਸ਼ਨ ਕਰੋ, ਇਹਨਾਂ ਦੀ ਵੈਰੀਫਿਕੇਸ਼ਨ ਕਰੋ। 3 ਸਾਲ ਤੋਂ ਸਿਰਫ ਵੈਰੀਫਿਕੇਸ਼ਨਾਂ ਹੋ ਰਹੀਆਂ ਤੇ ਵੈਰੀਫਿਕੇਸ਼ਨ ਦੇ ਨਾਂ ਤੇ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ, ਜਦੋਂ ਕਿ ਹੁਣ ਸਾਨੂੰ ਜੁਆਇਨਿੰਗ ਲੈਟਰ ਮਿਲਣੇ ਚਾਹੀਦੇ ਆ। ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣਾ ਵਾਅਦਾ ਕੀਤਾ ਸੀ ਚੋਣਾਂ ਤੋਂ ਆਉਣ ਤੋਂ ਪਹਿਲਾਂ, ਸੱਤਾ ਵਿੱਚ ਆਉਣ ਤੋਂ ਪਹਿਲਾਂ, ਉਹ ਵਾਅਦਾ ਆਪਣਾ ਪੂਰਾ ਕਰਨ ਤੇ ਅਪ੍ਰੈਲ ਦੇ ਵਿੱਚ ਸਾਨੂੰ ਸਕੂਲਾਂ ਦੇ ਵਿੱਚ ਬਿਠਾਉਣ। ਅਸੀਂ ਸਿਰਫ ਇਹ ਮੰਗ ਕਰਦੇ ਹਾਂ।
ਜਿੱਦਾਂ ਅੱਜ ਦਿੜ੍ਹਬਾ ਦੀ ਸੜਕਾਂ ਤੁਸੀਂ ਬਿਲਕੁਲ ਜਾਮ ਕੀਤੀਆਂ ਹੋਈਆਂ ਨੇ, ਅਗਲਾ ਸੰਘਰਸ਼ ਤੁਹਾਡਾ ਕੀ ਹੈ?
ਅਗਲਾ ਸੰਘਰਸ਼ ਅਸੀਂ ਹਰੇਕ ਕਮੇਟੀ ਮੈਂਬਰ, ਜਿੰਨੇ ਵੀ ਸਬ ਕਮੇਟੀ ਦੇ ਮੈਂਬਰ ਨੇ, ਹਰੇਕ ਦੇ ਹਲਕੇ ਵਿੱਚ ਅਸੀਂ ਜਾਵਾਂਗੇ ਤੇ ਇਦਾਂ ਹੀ ਇਹਨਾਂ ਦੀ ਮੁਰਦਾਬਾਦ ਕਰਾਂਗੇ ਜਿੰਨਾ ਚਿਰ ਸਾਡੀ ਸੁਣਵਾਈ ਨਹੀਂ ਕਰਦੇ।
ਤੇ ਹੁਣ ਤੁਹਾਡੇ ਜਿਹੜੇ ਵਲੰਟੀਅਰ ਨੇ, ਗਿਣਤੀ ਕਿੰਨੀ ਹੈਗੀ ਹੈ?
ਸਾਡੇ ਵਲੰਟੀਅਰ ਦੀ ਗਿਣਤੀ 500 ਤੋਂ ਅਬਵ ਆ ਤੇ ਅਸੀਂ ਇੱਥੇ 500 ਤੋਂ ਅਬਵ ਹੀ ਪਹੁੰਚੇ ਹੋਏ ਆ।
ਕਿਹੜੇ ਕਿਹੜੇ ਏਰੀਆ ਦੇ ਵਿੱਚੋਂ ਜਿਹੜੇ ਆਏ?
ਇਹ ਸਾਡੇ ਫਾਜ਼ਿਲਕਾ ਤੇ ਆਪਣਾ ਫਿਰੋਜ਼ਪੁਰ, ਪੰਜਾਬ ਦੇ ਯਾਨੀ ਹਰੇਕ ਜ਼ਿਲ੍ਹੇ ਵਿੱਚੋਂ ਅਸੀਂ ਪਹੁੰਚੇ ਹੋਏ ਹਾਂ। ਸਾਨੂੰ 300-300 ਕਿਲੋਮੀਟਰ ਪੈਂਦਾ ਆ ਤੇ ਅਸੀਂ ਫਿਰ ਵੀ ਜਾਂਦੇ ਹਾਂ। ਇੱਕ ਇੱਕ ਰਾਤ ਪਹਿਲਾਂ ਅਸੀਂ ਇੱਥੇ ਆ ਕੇ ਠਹਿਰਦੇ ਹਾਂ ਤੇ ਅਸੀਂ ਆਪਣਾ ਸੰਘਰਸ਼ ਕਰਦੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਰਕਾਰ ਗੂੰਗੀ ਬੋਲੀ ਅੰਨ੍ਹੀ ਬਣੀ ਹੋਈ ਹੈ ਤੇ ਜੇਕਰ ਅਸੀਂ ਸੰਘਰਸ਼ ਕਰਦੇ ਹਾਂ ਤੇ ਸਾਡੇ ਤੇ ਪਰਚੇ ਪਾਏ ਜਾਂਦੇ ਆ, ਘਰਾਂ ਵਿੱਚ ਪੁਲਿਸ ਦੀ ਛਾਪੇਮਾਰੀ ਕਰਵਾਈ ਜਾਂਦੀ ਹੈ। ਅਸੀਂ ਕੋਈ ਕ੍ਰਿਮੀਨਲ ਤੇ ਨਹੀਂ ਹੈਗੇ, ਅਸੀਂ ਇਹਨਾਂ ਦੇ ਆਪਣੇ ਬੰਦੇ ਆ। ਇਹਨਾਂ ਨੇ ਸਾਨੂੰ ਇਹ ਵਾਅਦਾ ਕੀਤਾ ਸੀ ਕਿ ਤੁਸੀਂ ਆਮ ਹੋ ਤੇ ਅਸੀਂ ਆਮ ਆਦਮੀ ਦੀ ਸਰਕਾਰ ਆ। ਤੇ ਅੱਜ ਜਦੋਂ ਇਹ ਸੱਤਾ ਦੇ ਵਿੱਚ ਆ ਚੁੱਕੇ ਆ ਤੇ ਸਭ ਕੁਝ ਸੱਤਾ ਦੇ ਨਸ਼ੇ ਵਿੱਚ ਚੂਰ ਹੋ ਕੇ ਹਰੇਕ ਚੀਜ਼ ਭੁੱਲ ਚੁੱਕੇ ਆ।
ਮੰਤਰੀ ਸਾਹਿਬ ਤਾਂ ਦਾਅਵਾ ਕਰ ਰਹੇ ਨੇ ਕਿ ਬਹੁਤ ਵੱਡੇ ਪੱਧਰ ਤੇ ਨੌਕਰੀ ਅਸੀਂ ਦੇ ਰਹੇ ਹਾਂ।
ਨੌਕਰੀਆਂ ਇਹ ਸਿਰਫ ਕਾਗਜ਼ਾਂ ਵਿੱਚ ਦੇ ਰਹੇ ਆ, ਸਾਨੂੰ ਤੇ ਨੌਕਰੀ ਦੇ ਨਹੀਂ ਰਹੇ। ਸਾਨੂੰ ਵਾਅਦਾ ਕੀਤਾ ਗਿਆ, ਅਸੀਂ ਉਸ ਵਾਅਦੇ ਦੇ ਬੇਸ ਤੇ ਸੜਕਾਂ ਉੱਤੇ ਉਤਰੇ ਹੋਏ ਆ। ਕੀ ਗੱਲ, 3 ਸਾਲ 'ਚ ਵਾਅਦਾ ਪੂਰਾ ਨਹੀਂ ਕੀਤਾ ਜਾ ਸਕਦਾ? ਸਭ ਕੁਝ ਕਾਗਜ਼ਾਂ 'ਚ ਹੋ ਰਿਹਾ। ਹਰ ਮੀਟਿੰਗ ਦੇ ਵਿੱਚ ਵੈਰੀਫਿਕੇਸ਼ਨ, ਹਰ ਮੀਟਿੰਗ ਦੇ ਵਿੱਚ ਵੈਰੀਫਿਕੇਸ਼ਨ। ਕਿਸੇ ਵੀ ਇੱਕ ਮੀਟਿੰਗ ਦੇ ਵਿੱਚ ਨਹੀਂ ਕਿਹਾ ਗਿਆ ਕਿ ਆਜੋ ਤੁਹਾਨੂੰ ਰੀਜੁਆਇਨ ਕਰਾਉਂਦੇ ਹਾਂ। ਜਦੋਂ ਕੋਈ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਜਾਂ ਕੋਈ ਵੀ ਸੰਘਰਸ਼ ਕਰਨ ਤੋਂ ਪਹਿਲਾਂ ਸਾਨੂੰ ਬੁਲਾਇਆ ਜਾਂਦਾ ਤੇ ਕਿਹਾ ਜਾਂਦਾ ਕਿ ਠੀਕ ਆ ਜੀ, ਇਹ ਕਰੋ ਜੀ ਇਹਨਾਂ ਦੀ ਵੈਰੀਫਿਕੇਸ਼ਨ, ਕਰ ਦਿਓ ਇਹਨਾਂ ਨੂੰ ਬਹਾਲ। ਤੇ ਜਦੋਂ ਚੋਣਾਂ ਹੋ ਜਾਂਦੀਆਂ ਨੇ, ਵੋਟਾਂ ਪੈ ਜਾਂਦੀਆਂ ਨੇ, ਚਾਹੇ ਜਿੱਤਦੇ ਚਾਹੇ ਹਾਰਦੇ ਆ, ਨਾਲ ਦੀ ਨਾਲ ਇਹ ਆਪਣਾ ਮੂੰਹ ਬੰਦ ਕਰ ਲੈਂਦੇ ਆ।
ਯੂਨੀਅਨ ਵੱਲੋਂ ਅਸੀਂ ਪ੍ਰੋਟੈਸਟ ਕਰਨ ਆਏ ਹਾਂ ਵਿੱਤ ਮੰਤਰੀ ਚੀਮਾ ਦੇ ਹਲਕੇ ਦੇ ਵਿੱਚ। ਸਾਡੇ 500 ਤੋਂ ਵੱਧ ਵਲੰਟੀਅਰ ਇੱਥੇ ਪਹੁੰਚੇ ਹੋਏ ਨੇ। ਸਾਰੇ ਸਾਥੀਆਂ ਦੀ ਸਾਡੇ ਦੀ ਵੈਰੀਫਿਕੇਸ਼ਨ ਕਰਵਾ ਚੁੱਕੀ ਹੈ ਸਰਕਾਰ। ਸਾਨੂੰ ਬਾਰ-ਬਾਰ ਵੈਰੀਫਿਕੇਸ਼ਨ ਨਾਂ ਤੇ ਗੁੰਮਰਾਹ ਕੀਤਾ ਜਾ ਰਿਹਾ। ਸਾਡੀ ਪੰਜਾਬ ਸਰਕਾਰ ਤੋਂ ਮੰਗ ਆ ਕਿ ਸਾਡੇ ਸੇਵਾਵਾਂ ਜਿਹੜੇ ਬਹਾਲ ਕੀਤੇ ਜਾਣ, ਨਹੀਂ ਅਸੀਂ ਹਰ ਸੜਕ, ਹਰ ਮੰਤਰੀ ਦੇ ਅੱਗੇ ਜਾ ਕੇ ਧਰਨਾ ਲਾਵਾਂਗੇ, ਪੂਰੀਆਂ ਸੜਕਾਂ ਜਾਮ ਕਰਾਂਗੇ। ਸਾਡਾ ਸੰਘਰਸ਼ ਇਸ ਤੋਂ ਵੀ ਜ਼ਿਆਦਾ ਤਿੱਖਾ ਹੋਏਗਾ ਹੁਣ।
ਅੱਜ ਜਿੱਦਾਂ ਤੁਸੀਂ ਦਿੜ੍ਹਬਾ ਦੀ ਸੜਕਾਂ ਤੇ ਉਤਰੇ ਹੋ, ਮੰਤਰੀ ਸਾਹਿਬ ਮਿਲੇ ਤੁਹਾਨੂੰ?
ਮੰਤਰੀ ਸਾਹਿਬ ਇੱਥੇ ਹੈ ਨਹੀਂ ਗੇ ਜੇ, ਮਿਲਣ ਦੀ ਕੋਸ਼ਿਸ਼ ਕਰਾਂਗੇ। ਜੇ ਉਹਨਾਂ ਦਾ ਕੋਈ ਵੀ ਨੁਮਾਇੰਦਾ ਆਉਂਦਾ ਗਾ, ਉਹਨੂੰ ਮੰਗ ਪੱਤਰ ਵੀ ਦੇਣ ਦੀ ਕੋਸ਼ਿਸ਼ ਕਰਾਂਗੇ, ਪਰ ਅਸੀਂ ਮੰਗ ਪੱਤਰ ਨਹੀਂ ਹੁਣ ਦੇਣਾ, ਅਸੀਂ ਨੇ ਹੁਣ ਆਪਣੀ ਬਹਾਲੀ ਕਰਵਾਉਣੀ ਆ ਬਸ।
ਤੇ ਜਿੱਦਾਂ ਤੁਹਾਡੀ ਵਲੰਟੀਅਰ ਦੱਸਿਆ ਤੁਸੀਂ 500 ਤੋਂ ਵੱਧ ਗਿਣਤੀ ਹੈਗੀ ਆ, ਮੰਤਰੀ ਸਾਹਿਬ ਦੇ ਦਫ਼ਤਰ ਅੱਗੇ ਬੈਠਣਾ ਜਾਂ?
ਇਹਨਾਂ ਦਾ ਦਫ਼ਤਰ ਦੇ ਅੱਗੇ ਬੈਠਾਂਗੇ। ਜਦੋਂ ਤੱਕ ਸਾਡੀ ਕੋਈ ਮੰਗ ਨਹੀਂ ਮੰਨੀ ਜਾਂਦੀ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੁੰਦੀ, ਸਾਨੂੰ ਲਿਖਤੀ ਰੂਪ ਚ ਕੁਝ ਦਿੰਦਾ ਨਹੀਂ ਹੈਗੇ, ਉਦੋਂ ਤੱਕ ਅਸੀਂ ਉੱਠਣਾ ਨਹੀਂ ਹੈਗਾ। ਉਸ ਤੋਂ ਬਾਅਦ ਅਸੀਂ ਰੋਡ ਵੀ ਜਾਮ ਕਰਾਂਗੇ ਇੱਥੇ।